ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਅੱਜ ਤੁਹਾਡੇ ਲਈ 5204 ਜੌਂਡੀਅਰ ਲੈ ਆਏ ਹਾਂ ਦੋਸਤੋ ਬਹੁਤ ਹੀ ਨਵਾਂ ਟਰੈਕਟਰ ਹੈ ਦੋਸਤੋ ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ ਹੇਠ ਦਿੱਤੇ ਨੰਬਰ ਤੇ 5-7 ਫੋਟੋਆਂ ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਐਡ ਕਰਵਾ ਸਕਦੇ ਹੋ ਜੀ ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ ਜੌਂਡੀਅਰ 5204 ਹੈ ਜੀ 2012 ਮਾਡਲ ਹੈ ਜੀ ਜੇ ਕਲ ਕਰ ਗਿਆ ਪੈਸ ਦੇ ਨੰਬਰ ਦੀ ਹਰਿਆਣਾ ਨੰਬਰ ਹੈ ਜੀ ਟੌਪ ਵਾਲਾ ਮਾਡਲ ਹੈ ਦੋਸਤੋ ਡਬਲ ਕਲਚ ਤੇ ਡਬਲ ਪੀਟੀਓ ਜੇ ਕਲ ਕਰ ਗਿਆ ਪੈਸ ਦੇ ਟਾਇਰਾਂ ਦੀ ਟਾਇਰ ਹੈਗੇ ਹੈ ਜੀ 80 ਪੈਸੇ ਬਹੁਤ ਹੀ ਨਵਾਂ ਟਰੈਕਟਰ ਹੈ ਦੋਸਤੋ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਸਾਰਾ ਟਾਈਟ ओरिजिनल ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਲੈ ਜਾ ਸਕਦੇ ਹੋ ਜੀ ਜੇ ਕਲ ਕਰ ਗਿਆ ਪਾ ਟਰੈਕਟਰ ਦੇ ਰੇਟ ਦੀ ਰੇਟ ਹੈਗਾ ਜੀ 3 ਲੱਖ ਤੇ 60000 ਰੁਪਿਆ ਕੋਈ ਫ렉ਸ ਨਹੀਂ ਮੌਕੇ ਤੇ ਮਾਨਤਨ ਹੋ ਜਾਊਗਾ ਜੀ ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਉਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ ਵੀਰ ਨੇ ਸਾਡੇ ਚੈਨਲ ਤੇ ਐਡ ਕਰਉਣੀ ਹੋਵੇ ਹੇਠ ਦਿੱਤੇ ਨੰਬਰ ਤੇ ਇੱਕ ਦੋ ਮਿੰਟ ਦੀ ਵੀਡੀਓ ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ ਧੰਨਵਾਦ ਸਤਿ ਸ਼੍ਰੀ ਅਕਾਲ ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ